ਮੰਤਰੀ Laljitbhullar ਨੇ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨ ਦੇ ਲਈ ਆਪਣੇ ਕਰਿੰਦੇ ਭੇਜੇ ਸਨ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਉਹੀ ਲੋਕ ਨੇ ਜਿਹੜੇ ਵਿਰੋਧ ਕਰ ਰਹੇ ਸਨ ਤੇ aam aadmi party ਦੇ ਨਾਲ ਜੁੜੇ ਹੋਏ ਨੇ। ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਮੰਤਰੀ Laljitbhullar ਦੇ ਨਾਲ ਇਹਨਾਂ ਲੋਕਾਂ ਦੀਆਂ। ਤਾਂ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨ ਦੇ ਲਈ ਭੇਜੇ ਵਰਕਰ ਲੋਕਾਂ ਨੇ ਫੜ ਲਏ। ਮੰਤਰੀ Laljitbhullar ਦੇ ਨਾਲ ਇਹਨਾਂ ਦੀਆਂ ਤਸਵੀਰਾਂ ਤੇ ਵੀ ਕਿਹਾ ਜਾ ਰਿਹਾ ਹੈ ਕਿ ਮੰਤਰੀ Laljitbhullar ਨੇ ਸੁਖਬੀਰ ਬਾਦਲ ਦਾ ਵਿਰੋਧ ਕਰਨ ਦੇ ਲਈ ਆਪਣੇ ਕਰਿੰਦੇ ਭੇਜੇ। ਮੌਕੇ ਦੇ ਉੱਤੇ ਮੌਜੂਦ ਲੋਕਾਂ ਨੇ ਆਪ ਵਰਕਰਾਂ ਨੂੰ ਸਬਕ ਸਿਖਾ ਕੇ ਵਾਪਸ ਭੇਜ ਦਿੱਤਾ। ਤਾਂ ਅਕਾਲੀ ਦਲ ਦੇ ਵੱਲੋਂ ਤੇ ਖਾਸ ਤੌਰ ਦੇ ਉੱਤੇ ਲੋਕਾਂ ਦੇ ਵੱਲੋਂ ਪੁੱਛੇ ਜਾਣ ਤੇ Laljitbhullar ਦੇ ਵੱਲੋਂ ਭੇਜੇ ਜਾਣ ਦੀ ਗੱਲ ਵੀ ਮੰਨੀ। ਤਾਂ ShiromaniAkaliDal ਨੇ ਵੀਡੀਓ ਸ਼ੇਅਰ ਕਰਕੇ ਸਵਾਲ ਚੁੱਕੇ ਨੇ ਕਿ ਆਖਰ ਕਿਵੇਂ ਇਹਨਾਂ ਨੂੰ ਕਾਬੂ ਕੀਤਾ ਹੈ। ਹਲਕਾ ਪੱਟੀ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨ ਦੇ ਲਈ ਗਏ ਸਨ ਸੁਖਬੀਰ ਸਿੰਘ ਬਾਦਲ।
ਤੈਨੂੰ ਲਾਲਜੀਤ ਭੁੱਲਰ ਨੇ ਭੇਜਿਆ ਨਾ, ਉਹਨੇ ਆਪ ਆਵੇ। ਤੈਨੂੰ ਲਾਲਜੀਤ ਭੁੱਲਰ ਨੇ ਭੇਜਿਆ ਨਾ ਰਾਜਨੀਤੀ ਕਰਨ, ਉਹਨੇ ਵੰਡੇ ਪੈਸੇ। ਮੰਤਰੀ ਆ, ਸਰਕਾਰ ਤੁਹਾਡੀ ਹਸਪਤਾਲ ਹੀ ਸੁੱਤੀ ਆ। ਤੁਸੀਂ aam aadmi party ਦੇ ਵਰਕਰ ਇੱਥੇ ਨਜਾਇਜ਼ ਗੱਲਾਂ ਕਰਨ ਦੇ।
ਯਾਰ ਗੱਲ ਕੋਈ ਚਾਹੀਦੀ ਕਰੋ। ਵੇਖੋ, ਉਹ ਤੁਹਾਨੂੰ ਕੁਛ ਦੇਣੀ ਹੈ, ਕੋਈ ਖੋਹਣ ਨਹੀਂ ਆਇਆ। ਉਹ ਮੰਤਰੀ ਆ, ਤੇਰਾ ਲੋਕਲ ਪਿੰਡ ਆ। ਫਿਰ ਫਿਰ ਰਾਮ ਸਿੰਘ, ਰਾਮ ਸਿੰਘ ਵਾਲਾ ਨਾ, ਉਹ ਦੇਣ ਹੀ ਆਇਆ ਵਾ, ਉਹ ਲੈਣ ਤੇ ਨਹੀਂ ਨਾ ਆਇਆ। ਉਹ ਨਾ ਮੰਤਰੀ ਨਾ ਮੁੱਖ ਮੰਤਰੀ, ਉਹਨੂੰ ਕੀ ਲੋੜ ਆ? ਉਹ ਵੋਟਾਂ 'ਚ ਜਾ ਕੇ ਸਤਾਈ ਚ ਆਉਣੀਆਂ। ਗਲਤ ਕੰਮ ਨਾ ਕਰੋ, ਚੱਜ ਦੇ ਕੰਮ ਕਰੋ। ਤੂੰ ਵੀਡੀਓ ਬਣਾਉਣ ਡਿਆ, ਗਲਤ ਕੰਮ ਕਰੋ।
ਤੈਨੂੰ ਲਾਲਜੀਤ ਭੁੱਲਰ ਨੇ ਭੇਜਿਆ ਨਾ, ਉਹਨੇ ਆਪ ਆਵੇ। ਤੈਨੂੰ ਲਾਲਜੀਤ ਭੁੱਲਰ ਨੇ ਭੇਜਿਆ ਨਾ ਰਾਜਨੀਤੀ ਕਰਨ, ਉਹਨੇ ਵੰਡੇ ਪੈਸੇ। ਮੰਤਰੀ ਆ, ਸਰਕਾਰ ਤੁਹਾਡੀ ਹਸਪਤਾਲ ਹੀ ਸੁੱਤੀ ਆ। ਤੁਸੀਂ aam aadmi party ਦੇ ਵਰਕਰ ਇੱਥੇ ਨਜਾਇਜ਼ ਗੱਲਾਂ ਕਰਨ ਦੇ।
ਯਾਰ ਗੱਲ ਕੋਈ ਚਾਹੀਦੀ ਕਰੋ। ਵੇਖੋ, ਉਹ ਤੁਹਾਨੂੰ ਕੁਛ ਦੇਣੀ ਹੈ, ਕੋਈ ਖੋਹਣ ਨਹੀਂ ਆਇਆ। ਉਹ ਮੰਤਰੀ ਆ, ਤੇਰਾ ਲੋਕਲ ਪਿੰਡ ਆ। ਫਿਰ ਫਿਰ ਰਾਮ ਸਿੰਘ, ਰਾਮ ਸਿੰਘ ਵਾਲਾ ਨਾ, ਉਹ ਦੇਣ ਹੀ ਆਇਆ ਵਾ, ਉਹ ਲੈਣ ਤੇ ਨਹੀਂ ਨਾ ਆਇਆ। ਉਹ ਨਾ ਮੰਤਰੀ ਨਾ ਮੁੱਖ ਮੰਤਰੀ, ਉਹਨੂੰ ਕੀ ਲੋੜ ਆ? ਉਹ ਵੋਟਾਂ 'ਚ ਜਾ ਕੇ ਸਤਾਈ ਚ ਆਉਣੀਆਂ। ਗਲਤ ਕੰਮ ਨਾ ਕਰੋ, ਚੱਜ ਦੇ ਕੰਮ ਕਰੋ। ਤੂੰ ਵੀਡੀਓ ਬਣਾਉਣ ਡਿਆ, ਗਲਤ ਕੰਮ ਕਰੋ।
ਤੈਨੂੰ ਲਾਲਜੀਤ ਭੁੱਲਰ ਨੇ ਭੇਜਿਆ ਨਾ, ਉਹਨੇ ਆਪ ਆਵੇ। ਤੈਨੂੰ ਲਾਲਜੀਤ ਭੁੱਲਰ ਨੇ ਭੇਜਿਆ ਨਾ ਰਾਜਨੀਤੀ ਕਰਨ, ਉਹਨੇ ਵੰਡੇ ਪੈਸੇ। ਮੰਤਰੀ ਆ, ਸਰਕਾਰ ਤੁਹਾਡੀ ਹਸਪਤਾਲ ਹੀ ਸੁੱਤੀ ਆ। ਤੁਸੀਂ aam aadmi party ਦੇ ਵਰਕਰ ਇੱਥੇ ਨਜਾਇਜ਼ ਗੱਲਾਂ ਕਰਨ ਦੇ।
ਯਾਰ ਗੱਲ ਕੋਈ ਚਾਹੀਦੀ ਕਰੋ। ਵੇਖੋ।
ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਤਲਖਬਾਜ਼ੀ ਹੋਈ। ਤਾਂ ShiromaniAkaliDal ਦੇ ਵੱਲੋਂ ਪ੍ਰਤੀਕਿਰਿਆ ਸਾਂਝੀ ਕੀਤੀ ਹੈ। aam aadmi party ਦੀ ਘਟੀਆ ਕਰਤੂਤ ਦਾ ਪਰਦਾਫਾਸ਼ ਕੱਲ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਪੱਟੀ ਹਲਕੇ ਦੇ ਵਿੱਚ ਹੜ੍ਹਗ੍ਰਸਤ ਪਿੰਡਾਂ ਦਾ ਦੌਰਾ ਕਰਨ ਆਏ ਤਾਂ ਉਸ ਵੇਲੇ ਮੰਤਰੀ Laljitbhullar ਨੇ ਆਪਣੇ ਕਰਿੰਦੇ ਭੇਜੇ ਸਰਦਾਰ ਬਾਦਲ ਦਾ ਵਿਰੋਧ ਕਰਨ ਦੇ ਲਈ, ਜਿਸ ਦਾ ਪਤਾ ShiromaniAkaliDal ਦੇ ਆਗੂਆਂ ਨੂੰ ਲੱਗ ਗਿਆ ਸੀ। ਧੰਨਵਾਦ ਪਿੰਡ ਵਾਲਿਆਂ ਦਾ ਤਾਂ ਜਿਨ੍ਹਾਂ ਨੇ ਮੌਕੇ ਦੇ ਉੱਤੇ ਇਹਨਾਂ ਨੂੰ ਸਬਕ ਵੀ ਸਿਖਾਇਆ ਤੇ ਉੱਥੋਂ ਭਜਾਇਆ ਵੀ। ਮੌਕੇ ਤੇ ਲੋਕਾਂ ਦੇ ਵਿਰੋਧ ਕਰਕੇ ਆਪ ਹੀ ਮੰਨ ਗਏ ਕਿ Laljitbhullar ਨੇ ਇਹਨਾਂ ਨੂੰ ਭੇਜਿਆ ਸੀ। ਹੜ੍ਹਾਂ ਦੇ ਪੀੜਤਾਂ ਤੇ ਵੀ ਆਪ ਸਰਕਾਰ ਦੀ ਘਟੀਆ ਤੇ ਸ਼ਰਮਨਾਕ ਹਰਕਤ ਕਰ ਇਹ ਦਰਸਾ ਦਿੱਤਾ ਹੈ ਕਿ ਇਹ ਫੇਲ ਹੋ ਚੁੱਕੇ ਨੇ ਤੇ ShiromaniAkaliDal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਸੇਵਾ ਤੋਂ ਰੋਕਣਾ ਚਾਹੁੰਦੇ ਨੇ। ShiromaniAkaliDal ਦੇ ਵੱਲੋਂ aam aadmi party ਦੀ ਇਸ ਘਟਨਾਕ੍ਰਮ ਦੇ ਉੱਤੇ, ਇਸ ਕਰਤੂਤ ਦੇ ਉੱਤੇ ਇਹ ਪ੍ਰਤੀਕਿਰਿਆ ਸਾਂਝੀ ਕੀਤੀ ਗਈ ਹੈ। ਤਾਂ ਸਵਾਲ ਚੁੱਕੇ ਗਏ ਨੇ ਕਿ ਆਖਰ ਇਹ ਕਿਸ ਤਰੀਕੇ ਦੇ ਨਾਲ aam aadmi party ਹਰਕਤਾਂ ਦੇ ਉੱਤੇ ਉਤਰ ਆਈ ਹੈ। ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਜੁੜੇ ਨੇ। ਤਾਂ ਮਨਿੰਦਰ, ਇਹ ਘਟਨਾਵਾਂ, ਇਹ ਤਸਵੀਰਾਂ, aam aadmi party ਦੀ ਹਰਕਤ ਕੀ ਇਹ ਬਿਆਨ ਕਰ ਰਹੀ ਹੈ ਕਿ ਜੇਕਰ ਬਰਾਬਰੀ ਨਾ ਹੋ ਸਕੇ ਫਿਰ ਵਿਰੋਧ ਸ਼ੁਰੂ ਕਰ ਦਈਏ?
ਆ ਬਿਲਕੁਲ ਅਮਨ, ਨੀਵੀਂ ਘਟੀਆ ਸਿਆਸਤ ਦੀ ਇੱਕ ਤਸਵੀਰ ਜਿਹੜੀ ਹੈ ਸਾਫ਼ ਤੌਰ ਤੇ ਦੇਖਣ ਨੂੰ ਮਿਲੀ ਹੈ, ਕਿਉਂਕਿ ਅਸੀਂ ਨੌ ਸਤੰਬਰ ਨੂੰ ਜਦੋਂ ShiromaniAkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹਲਕਾ ਪੱਟੀ ਅਤੇ ਜੀਰਾ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਪ੍ਰਭਾਵਿਤ ਪਿੰਡਾਂ ਵਿੱਚ ਜਾ ਕੇ ਮੁਸੀਬਤ ਘਿਰੇ ਲੋਕਾਂ ਦੀ ਆਰਥਿਕ ਸਹਾਇਤਾ ਕੀਤੀ, ਚਾਰੇ ਦੇ ਜੇ ਗੱਡੀਆਂ ਜਿਹੜੀਆਂ ਉਹਨਾਂ ਦੇ ਹਵਾਲੇ ਕੀਤੀਆਂ, ਡੀਜ਼ਲ ਦੇ ਨਾਲ ਨਾਲ ਉਹਨਾਂ ਨੂੰ ਸਪਰੇਅ ਪੰਪ ਜਿਹੜੇ ਹੈ, ਮੋਟਰਾਂ ਜਿਹੜੀ ਹੈ ਉਹ ਉਹਨਾਂ ਨੂੰ ਦਿੱਤੀਆਂ ਔਰ ਨੇੜੇ ਭਵਿੱਖ ਦੇ ਵਿੱਚ ਹੋਰ ਵੀ ਹਰ ਤਰ੍ਹਾਂ ਦੀ ਲੋੜ ਜਿਹੜੀ ਪੂਰੀ ਕਰਨ ਦਾ ਐਲਾਨ ਕੀਤਾ ਜਾ ਰਿਹਾ ਸੀ। ਮੌਕੇ ਤੇ ਜਾ ਕੇ ਹਰ ਲੋੜਵੰਦ ਬੰਦੇ ਨੂੰ ਆਰਥਿਕ ਸਹਾਇਤਾ ਦਿੱਤੀ ਜਾ ਰਹੀ। ਤਾਂ ਉਸ ਵੇਲੇ ਇੱਕ ਪਿੰਡ ਦੇ ਵਿੱਚੋਂ ਲੰਘਦੇ ਸਮੇਂ ਕੁਝ ਲੋਕਾਂ ਵੱਲੋਂ Laljitbhullar ਦੇ ਪੱਖ ਵਿੱਚ ਅਤੇ ਸੁਖਬੀਰ ਸਿੰਘ ਬਾਦਲ ਦੇ ਵਿਰੋਧ ਵਿੱਚ ਨਾਅਰੇਬਾਜ਼ੀ ਕੀਤੀ ਗਈ, ਜਿੱਥੇ ਮੌਕੇ ਤੇ ਹੀ ਪਿੰਡ ਵਾਸੀਆਂ ਵੱਲੋਂ ਉਹਨਾਂ ਨੂੰ ਫੜ ਕੇ ਉਹਨਾਂ ਦਾ ਵਿਰੋਧ ਕੀਤਾ ਗਿਆ ਔਰ ਉਹ ਲੋਕ ਉੱਥੇ ਮੰਨੇ ਕਿ ਅਸੀਂ Laljitbhullar ਦੇ ਖਾਸ ਆ, ਕਿਉਂਕਿ ਉਹ ਤਸਵੀਰਾਂ ਵੀ ਜੱਗ ਜ਼ਾਹਰ ਹੋ ਚੁੱਕੀਆਂ ਨੇ ਕਿ ਜਿਹੜੇ ਲੋਕ ਉੱਥੇ ਆ ਕੇ ਵਿਰੋਧ ਕਰਨ ਦਾ ਯਤਨ ਕਰ ਰਹੇ ਸਨ ਉਹ ਤਸਵੀਰਾਂ ਦੇ ਵਿੱਚ Laljitbhullar ਦੇ ਨਾਲ ਖੜੇ ਹੋਏ ਨਜ਼ਰ ਆਏ ਨੇ। ਤਾਂ ਕਰੀਬੀ ਸਾਥੀ ਜਿਹੜੇ ਹੈ ਉਹ ਉਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨ ਦੇ ਲਈ ਭੇਜੇ ਜਾ ਰਹੇ ਸਨ, ਕਿਉਂਕਿ ਸੁਖਬੀਰ ਸਿੰਘ ਬਾਦਲ ਪਹਿਲੇ ਦਿਨ ਤੋਂ ਹੀ ਜਦੋਂ ਦਾ ਪੰਜਾਬ ਇਸ ਹੜ੍ਹਾਂ ਦੀ ਮੁਸੀਬਤ ਵਿੱਚ ਘਿਰਿਆ ਹੈ ਉਦੋਂ ਤੋਂ ਹੀ ਜ਼ਮੀਨੀ ਪੱਧਰ ਤੇ ਪਹੁੰਚ ਕੇ ਲੋੜਵੰਦਾਂ ਦੀ ਆਰਥਿਕ ਸਹਾਇਤਾ ਕਰ ਰਹੇ ਨੇ ਔਰ ਸਮੇਂ-ਸਮੇਂ ਸਿਰ ਜੋ ਵੱਡੇ ਐਲਾਨ ਵੀ ਕੀਤੇ ਗਏ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਭ ਤੋਂ ਵੱਡੀ ਚੁਣੌਤੀ ਹੈ ਉਹ ਜ਼ਮੀਨ ਨੂੰ ਵਾਹੀਯੋਗ ਖੇਤੀਯੋਗ ਬਣਾਉਣ ਦੀ ਹੈ, ਜਿਸ ਦੇ ਲਈ ਸਭ ਤੋਂ ਵੱਡੀ ਲੋੜ ਡੀਜ਼ਲ ਦੀ ਹੈ, ਜਿਸ ਦੇ ਲਈ ਡੀਜ਼ਲ ਵੀ ਜਿਹੜਾ ਉਹਨਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ, ਪੰਪ ਵੀ ਮੁਹੱਈਆ ਕਰਵਾਏ ਜਾ ਰਹੇ ਨੇ ਖੇਤਾਂ ਚੋਂ ਪਾਣੀ ਕੱਢਣ ਦੇ ਲਈ ਔਰ ਪੰਜ ਸੌ ਟਰੱਕ ਤੂੜੀ ਦੇ, ਪੰਜ ਸੌ ਟਰੱਕ ਚਾਰੇ ਦੇ, ਅਚਾਰ ਦੇ ਤੋਂ ਵੱਡੇ ਐਲਾਨ ਜਿਹੜੇ ਇੱਕ ਲੱਖ ਏਕੜ ਜ਼ਮੀਨ ਦੇ ਲਈ ਬੀਜ, ਸਰਟੀਫਾਈਡ ਬੀਜ ਕਣਕ ਦਾ ਉਹ ਦੇਣ ਦਾ, ਤੀਹ ਹਜ਼ਾਰ ਕੁਇੰਟਲ ਕਣਕ ਗਰੀਬਾਂ 'ਚ ਵੰਡਣ ਦਾ ਐਲਾਨ ਜਿਹੜਾ ਲੋੜਵੰਦਾਂ 'ਚ ਵੰਡਣ ਦਾ ਐਲਾਨ ਕੀਤਾ ਗਿਆ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਇਹ ਸਾਰੀ ਜੋ ਸੇਵਾ ਦੇ ਕਾਰਜ ਕੀਤੇ ਜਾ ਰਹੇ ਹੈ ਇਹ ਵਿਰੋਧੀਆਂ ਨੂੰ ਜਿਹੜੇ ਹਜਮ ਨਹੀਂ ਹੋ ਰਹੇ, ਤੋਂ ਜਿਸ ਦੇ ਚੱਲਦਿਆਂ ਇਹ ਘਟੀਆ ਸਿਆਸਤ ਖੇਡੀ ਗਈ, ਵਿਰੋਧ ਕਰਨ ਦਾ ਯਤਨ ਕੀਤਾ ਗਿਆ ਜੋ ਇਲਾਕਾ ਵਾਸੀਆਂ ਨੇ ਕਾਮਯਾਬ ਨਹੀਂ ਹੋ ਦਿੱਤਾ। ਜੀ
ਪਰ ਮਨਿੰਦਰ, ਇਸ ਨੂੰ ਕੀ ਸਮਝੀਏ? ਕਿਉਂਕਿ ਜਦੋਂ ਪੰਜਾਬ 'ਚ ਹੜ੍ਹ ਆਏ ਤਾਂ ਹਰ ਪੰਜਾਬੀ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਅਸੀਂ ਬੱਚੇ ਤੱਕ ਵੇਖੇ, ਗੋਲਕਾਂ ਤੋੜ ਕੇ ਲੋਕਾਂ ਦੇ ਲਈ ਬੱਚਿਆਂ ਨੇ ਰੱਖ ਦਿੱਤੀਆਂ।
ਪਰ ਇੱਥੇ ਸਵਾਲ ਹੁਣ aam aadmi party ਦੇ ਉੱਤੇ ਕਿ ਇਸ ਤਰੀਕੇ ਦੀ ਰਾਜਨੀਤੀ ਕਿੰਨਾ ਦਿਨ ਕੰਮ ਕਰੇਗੀ? ਜੇਕਰ ਕਿਸੇ ਨੂੰ ਧਰਵਾਸ ਦੇਣਾ ਹੈ, ਉਹ ਵੀ ਆਪਣਾ ਵਰਕਰ, ਜੇਕਰ ਕਿਸੇ ਦਾ ਵਿਰੋਧ ਕਰਨਾ ਹੈ, ਉਹ ਵੀ aam aadmi party ਦਾ ਵਰਕਰ, ਤੇ ਜੇਕਰ ਕਿਸੇ ਦੀ ਸਹਾਇਤਾ ਕਰਨੀ ਹੈ, ਉੱਥੇ ਵੀ aam aadmi party ਦਾ ਵਰਕਰ। ਕੀ ਇੱਦਾਂ ਰਾਜਨੀਤੀ ਚੱਲੇਗੀ?
ਆ ਬਿਲਕੁਲ ਅਮਨ, ਇਹ ਸਮਾਂ ਸਿਆਸਤ ਦਾ ਨਹੀਂ, ਇਹ ਬੇਹੱਦ ਮੁਸ਼ਕਲ ਘੜੀ ਹੈ, ਕਿਉਂਕਿ ਕਿਸਾਨਾਂ ਦੀਆਂ, ਉਹ ਕਿਸਾਨ ਜੋ ਦੇਸ਼ ਦਾ ਢਿੱਡ ਭਰਦੇ ਹੈ, ਦੇਸ਼ ਦੇ ਜਿਨ੍ਹਾਂ ਨੂੰ ਅੰਨਦਾਤਾ ਆਖਿਆ ਜਾਂਦਾ, ਉਹ ਇਸ ਵੇਲੇ ਮੁਸੀਬਤ 'ਚ ਹੈ। ਉਹਨਾਂ ਦਾ ਘਰ-ਬਾਰ ਰੁੜ ਚੁੱਕਿਆ, ਉਹਨਾਂ ਦੀ ਖੇਤੀਬਾੜੀ ਜ਼ਮੀਨ ਜਿਹੜੀ ਹੈ ਉਹ ਖੁੱਸ ਚੁੱਕੀ ਹੈ, ਉਹਨਾਂ ਦਾ ਮਾਲ ਡੰਗਰ ਖਤਮ ਹੋ ਚੁੱਕਿਆ ਔਰ ਅੱਗੇ ਭਵਿੱਖ ਦੇ ਵਿੱਚ ਉਹਨਾਂ ਕੋਲ ਖਾਣ ਲਈ ਰੋਟੀ ਨਹੀਂ ਬਚੀ। ਉਹ ਦਾਣੇ ਦਾਣੇ ਤੋਂ ਮੁਹਤਾਜ ਨੇ ਜੋ ਸਾਰੇ ਦੇਸ਼ ਦਾ ਢਿੱਡ ਪਿਛਲੇ ਲੰਬੇ ਸਮੇਂ ਤੋਂ ਭਰ ਰਹੇ ਨੇ। ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਹੈ, ਦੇਸ਼ ਦੀ ਰਾਖੀ ਦੀ ਗੱਲ ਹੈ, ਹਰ ਥਾਂ ਤੇ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ।
ਬਿਲਕੁਲ।
ਅੱਜ ਜਦੋਂ ਪੰਜਾਬ ਨੂੰ ਲੋੜ ਪਈ ਹੈ, ਪੰਜਾਬੀ ਮੁਸੀਬਤ 'ਚ ਘਿਰਿਆ ਹੈ, ਤਾਂ ਅਜਿਹੇ ਸਮੇਂ ਹਰ ਪੰਜਾਬੀ ਦਾ, ਦੁਨੀਆ ਭਰ 'ਚ ਵਸਦੇ ਪੰਜਾਬੀਆਂ ਦਾ ਨਹੀਂ ਬਲਕਿ ਸਮੁੱਚੇ ਦੇਸ਼ ਵਾਸੀਆਂ ਦਾ ਫਰਜ਼ ਹੈ ਕਿ ਉਹ ਆ ਕੇ ਹਰ ਬੰਦਾ ਆਪੋ ਆਪਣੀ ਸਮਰੱਥਾ ਦੇ ਅਨੁਸਾਰ ਮਦਦ ਕਰ ਰਿਹਾ। ਅਸੀਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਉੱਤਰ ਪ੍ਰਦੇਸ਼ ਦੇ ਵੱਖ-ਵੱਖ ਪਿੰਡਾਂ ਤੋਂ ਨੌਜਵਾਨਾਂ ਦੇ ਗਰੁੱਪ ਪਹੁੰਚ ਕੇ ਪਿੰਡਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਪਹੁੰਚ ਕੇ ਮਦਦ ਕਰ ਰਹੇ ਆ। ਅਸੀਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਿੱਥੇ ਵੱਖ-ਵੱਖ ਨਾਮੀ ਕਲਾਕਾਰ, ਗਾਇਕ ਜਿਹੜੇ ਹੈ ਉਹ ਪਹੁੰਚ ਕੇ ਮਦਦ ਕਰ ਰਹੇ। ਤਾਂ ਅਜਿਹੇ 'ਚ ਜੇ ਸੁਖਬੀਰ ਸਿੰਘ ਬਾਦਲ, ਜੋ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਨੇ, ਸੂਬੇ ਪ੍ਰਤੀ ਆਪਣੇ ਫਰਜ਼ ਦੀ ਅਦਾਇਗੀ ਕਰ ਰਹੇ ਨੇ, ਜ਼ਮੀਨੀ ਪੱਧਰ ਤੇ ਪਹੁੰਚ ਕੇ ਆਰਥਿਕ ਸਹਾਇਤਾ ਕਰ ਰਹੇ ਨੇ, ਮੌਕੇ ਤੇ ਖੜੇ ਪੈਰ ਲੋਕਾਂ ਨੂੰ, ਲੋੜਵੰਦਾਂ ਨੂੰ ਪੈਸੇ ਦਿੱਤੇ ਜਾ ਰਹੇ ਹੈ, ਡੀਜ਼ਲ, ਚਾਰਾ, ਪੰਪ ਸਭ ਕੁਝ ਦਿੱਤਾ ਜਾ ਰਿਹਾ, ਤਾਂ ਅਜਿਹੇ 'ਚ ਸ਼ਲਾਘਾ ਕਰਨ ਦੀ ਬਜਾਏ ਉਹਨਾਂ ਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਵੀ ਸਿਆਸਤ ਨਾਲ ਜੋੜ ਕੇ ਵੇਖਿਆ ਜਾ ਰਿਹਾ।
ਹੂੰ
ਤਾਂ ਬੇਹੱਦ ਨੀਵੇਂ ਪੱਧਰ ਦੀ ਸਿਆਸਤ ਜਿਹੜੀ ਹੈ, ਸਿਆਸਤ ਦੀ ਤਸਵੀਰ ਜਿਹੜੀ ਹੈ ਉਹ ਬੀਤੇ ਕੱਲ ਪੱਟੀ 'ਚ ਦੇਖਣ ਨੂੰ ਮਿਲੀ ਸੀ, ਜਿੱਥੇ Laljitbhullar ਕੈਬਨਿਟ ਮੰਤਰੀ ਦੇ aam aadmi party ਦੇ ਆਗੂਆਂ ਦੇ ਬੰਦਿਆਂ ਵੱਲੋਂ ਆਪਣੇ ਬੰਦੇ ਭੇਜ ਕੇ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨ ਦਾ ਯਤਨ ਕੀਤਾ ਗਿਆ। ਜੀ।
ਜੀ ਮਨਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨ ਦੇ ਲਈ aam aadmi party ਦੇ ਜੋ ਵਰਕਰ ਪਹੁੰਚੇ ਸਨ, ਉਹਨਾਂ ਨੂੰ ਕਾਬੂ ਕੀਤਾ ਤੇ ਚੰਗਾ ਸਬਕ ਵੀ ਸਿਖਾਇਆ।